ਸ਼ਬਦ ਕਿਹਾ, ਕਹਿੰਦੇ ਨੇ ਕਿਸੇ ਇਲਾਕੇ ਵਿੱਚ ਕਾਲ ਪੈ ਗਿਆ, ਕਿਸੇ ਇਲਾਕੇ ਦੇ ਵਿੱਚ। ਬੜੀ ਸੋਹਣੀ ਆ ਗੁਰੂ ਪਿਆਰਿਓ, ਸਾਖੀ ਲੈ ਲਓ, ਉਦਾਹਰਣ ਲੈ ਲਓ ਗੁਰੂ ਪਿਆਰੋ, ਬਹੁਤ ਜ਼ਿਆਦਾ ਸੋਹਣੀ ਆ। ਜਦੋਂ ਕਾਲ ਪੈ ਗਿਆ ਨਾ ਤੇ ਚਾਰ ਚੁਫੇਰੇ ਹਾਹਾਕਾਰ ਮੱਚ ਗਿਆ, ਚਾਰ ਚੁਫੇਰੇ ਹਾਹਾਕਾਰ ਮੱਚ ਗਿਆ। ਬੜੀ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਆ ਗੁਰੂ ਪਿਆਰੋ, ਬੜੀ ਧਿਆਨ ਦੇ ਨਾਲ ਸੁਣਿਓ, ਬੇਨਤੀ ਨੂੰ ਮਨਜ਼ੂਰ ਕਰਿਓ ਗੁਰੂ ਪਿਆਰੋ। ਹਾਹਾਕਾਰ ਮੱਚ ਗਿਆ ਸਾਰੇ ਪਾਸੇ ਗੁਰੂ ਪਿਆਰੋ। ਜਦੋਂ ਹਾਹਾਕਾਰ ਮੱਚੀ ਕਿਸੇ ਇਲਾਕੇ ਵਿੱਚ, ਜਦੋਂ ਕਿਉਂਕਿ ਇਲਾਕੇ ਦੇ ਵਿੱਚ ਕਾਲ ਪੈ ਗਿਆ, ਚਾਰ ਚੁਫੇਰੇ ਹਾਹਾਕਾਰ ਮੱਚ ਗਈ। ਕਿਸੇ ਵੀ ਗੁਰੂ ਪਿਆਰੋ ਦਾਣੇ ਨੇ, ਗੁਰੂ ਪਿਆਰੋ ਦਾਨੇ ਨੇ, ਵਾਹਿਗੁਰੂ ਧੰਨ, ਕਿਸੇ ਦਾਨੇ ਚੌਧਰੀ ਨੇ, ਜਿਵੇਂ ਕਹਿ ਲਈਏ ਸਿਆਣੇ ਨੇ ਕਹਿ ਦਈਏ, ਕਿਸੇ ਸਿਆਣੇ ਨੇ ਨਾ ਜਾ ਕੇ ਪਿੰਡ ਦੇ ਵਿੱਚ ਕਿਹਾ ਚੌਧਰੀ ਨੂੰ, ਕਹਿਣ ਲੱਗੇ ਸਾਰੇ ਲੋਕ ਇਲਾਕੇ ਵਿੱਚੋਂ ਇਕੱਠੇ ਹੋ ਕੇ ਨਾ ਆਪਾਂ ਉਸ ਰੱਬ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ। ਇਕੱਠੇ ਹੋ ਕੇ, ਕੋਈ ਸਿਆਣਾ ਸੀ ਬੰਦਾ, ਕਹਿਣ ਲੱਗੇ ਆਪਾਂ ਇਕੱਠੇ ਹੋਈਏ ਸਾਰੇ ਜਣੇ। ਚੌਧਰੀ ਨੂੰ ਕਹਿਣ ਲੱਗੇ, ਜਿਵੇਂ ਹੁਣ ਆਪਾਂ ਸਰਪੰਚ ਕਹਿ ਦਿੰਦੇ ਹਾਂ ਗੁਰੂ ਪਿਆਰੋ, ਪਹਿਲਾਂ ਚੌਧਰੀ ਕਹਿੰਦੇ ਸੀਗੇ। ਕਹਿਣ ਲੱਗੇ ਵੀ ਇਕੱਠੇ ਹੋ ਕੇ ਆਪਾਂ ਅਰਦਾਸ ਬੇਨਤੀ ਕਰੀਏ। ਕਿਹਦੇ ਅੱਗੇ? ਕਹਿਣ ਲੱਗੇ ਰੱਬ ਅੱਗੇ ਆਪਾਂ ਅਰਦਾਸ ਬੇਨਤੀ ਸਾਰੇ ਜਣੇ ਕਰੀਏ। ਕਹਿਣ ਲੱਗੇ ਵੀ ਮੀਂਹ ਪੈ ਜਾਵੇਗਾ, ਅਰਦਾਸ ਬੇਨਤੀ ਕਰੀਏ, ਮੀਂਹ ਪੈ ਜਾਵੇਗਾ। ਧਿਆਨ ਨਾਲ ਸੁਣਿਓ ਗੁਰੂ ਪਿਆਰੀ ਸਾਧ ਸੰਗਤ ਜੀ। ਕਹਿਣ ਲੱਗੇ ਦਿਨ ਮੁਕੱਰਰ ਕਰ ਦਿੱਤਾ, ਦਿਨ ਚੁਣ ਲਿਆ, ਕਿਹੜੇ ਦਿਨ ਇਕੱਠੇ ਹੋਈਏ ਸਾਰੇ ਜਣੇ। ਕਹਿੰਦੇ ਦਿਨ ਚੁਣਿਆ ਗਿਆ। ਪਿੰਡ ਤੋਂ ਬਾਹਰ ਜਾ ਕੇ ਜਿਹੜੀ ਅਰਦਾਸ ਮੁਕੱਰਰ ਕੀਤੀ ਗਈ ਤੇ ਜਦੋਂ ਉੱਥੇ ਅਰਦਾਸ ਕਰਨ ਲਈ ਪਹੁੰਚੇ ਤਾਂ ਸਾਹਮਣੇ ਇੱਕ ਫਕੀਰ ਲੰਘਿਆ ਜਾਵੇ। ਬੜੀ ਧਿਆਨ ਨਾਲ ਸੁਣਨ ਵਾਲੀ ਗੱਲ ਆ ਪਿਆਰਿਓ। ਇੱਕ ਫਕੀਰ ਲੰਘਿਆ ਜਾਵੇ। ਚੌਧਰੀ ਜਦੋਂ ਅਰਦਾਸ ਕਰਨ ਲਈ ਪਹੁੰਚਿਆ ਤਾਂ ਫਕੀਰ ਪੁੱਛਦਾ, ਤੁਸੀਂ ਸਾਰਾ ਪਿੰਡ ਇਕੱਠਾ ਹੋ ਕੇ ਕੀ ਕਰਨ ਲੱਗੇ ਹੋ? ਕਿਤੇ ਚੱਲੇ ਤਾਂ ਨਹੀਂ ਤੁਸੀਂ? ਕੀ ਕਰਨ ਲੱਗੇ ਹੋ? ਕਿਤੇ ਚੱਲੇ ਤਾਂ ਨਹੀਂ? ਉਸਨੇ ਉੱਤਰ ਦਿੱਤਾ ਗੁਰੂ ਪਿਆਰਿਓ, ਚੌਧਰੀ ਨੇ ਦਿੱਤਾ ਕਿ ਮੀਂਹ ਲਈ ਅਰਦਾਸ ਬੇਨਤੀ ਕਰਨ ਵਾਸਤੇ ਆਏ ਆ, ਮੀਂਹ ਲਈ ਅਰਦਾਸ ਬੇਨਤੀ ਕਰਨ ਆਏ ਆ। ਇਲਾਕੇ ਦੇ ਵਿੱਚ ਕਾਲ ਪੈ ਗਿਆ ਕਿਉਂਕਿ ਫਸਲ ਹੋ ਨਹੀਂ ਰਹੀ। ਪਹਿਲਾਂ ਫਸਲਾਂ ਸੀ ਗੁਰੂ ਪਿਆਰਿਓ ਮੀਂਹ ਤੇ, ਹੁਣ ਤਾਂ ਚਲੋ ਮੋਟਰਾਂ ਲੱਗ ਗਈਆਂ ਗੁਰੂ ਪਿਆਰਿਓ, ਵਿਗਿਆਨੀ ਯੁੱਗ ਆ ਗਿਆ ਤੇ ਹੁਣ ਤਾਂ ਆਪਾਂ ਪਾਣੀ ਜਦੋਂ ਮਰਜ਼ੀ ਫਸਲ ਨੂੰ ਲਾ ਲਈਏ। ਪਹਿਲਾਂ ਜਿਹੜਾ ਸੀ ਉਹ ਰੱਬ ਦੇ ਭਰੋਸੇ ਚੱਲਦੀ ਸੀਗੀ ਗੁਰੂ ਪਿਆਰੋ ਜ਼ਮੀਨ ਜਾਇਦਾਦ। ਕਹਿਣ ਲੱਗੇ ਮੀਂਹ ਲਈ ਅਰਦਾਸ ਕਰਨ ਵਾਸਤੇ ਆਇਆ। ਫਕੀਰ ਸੀ ਨਾ ਜਿਹੜਾ ਗੁਰੂ ਪਿਆਰੋ, ਉਹ ਖਿੜਖੜਾ ਕੇ ਹੱਸਣ ਲੱਗ ਪਿਆ। ਫਕੀਰ ਖਿੜਖੜਾ ਕੇ ਹੱਸਣ ਲੱਗ ਪਿਆ, ਖਿੜਖੜਾ ਕੇ ਕਹਿਣ ਲੱਗਾ, ਝੂਠ ਬੋਲਦੇ ਤੁਸੀਂ ਸਾਰੇ ਜਣੇ, ਝੂਠ ਬੋਲਦੇ। ਆਪਾਂ ਵੀ ਆਪਦੇ ਅੰਦਰ ਗੁਰੂ ਪਿਆਰੋ ਇਹ ਚੀਜ਼ ਵੇਖਣੀ ਆ ਕਿ ਆਪਾਂ ਰੱਬ ਨੂੰ ਸੱਚ ਬੋਲਣ ਵਾਸਤੇ ਆਏ ਆ ਕਿ ਅਸੀਂ ਵੀ ਰੱਬ ਨੂੰ ਝੂਠ ਬੋਲਣ ਵਾਸਤੇ ਹੀ ਆਏ ਆ। ਗੁਰੂ ਪਿਆਰੋ ਖਿੜਖੜਾ ਕੇ ਹੱਸਣ ਲੱਗ ਪਿਆ, ਕਹਿਣ ਲੱਗੇ ਤੁਸੀਂ ਝੂਠ ਬੋਲਦੇ ਸਾਰੇ ਜਣੇ ਇਕੱਠੇ ਹੋ ਕੇ, ਤੁਸੀਂ ਅਰਦਾਸ ਕਰਨ ਲਈ ਨਹੀਂ ਆਏ, ਉਹ ਕਹਿਣ ਲੱਗੇ, ਹੱਦ ਹੋ ਗਈ ਫਕੀਰਾ। ਚੌਧਰੀ ਕਹਿਣ ਲੱਗਾ, ਅਸੀਂ ਸਾਰਾ ਪਿੰਡ ਇਕੱਠਾ ਹੋ ਕੇ, ਸਾਡੇ ਕਾਲ ਪੈ ਗਿਆ, ਸਾਡੇ ਖਾਣ ਪੀਣ ਨੂੰ, ਸਾਡੇ ਡੰਗਰ ਮਰ ਰਹੇ ਆ ਪਾਣੀ ਧਾਣੀ ਨੂੰ, ਤੇ ਤੂੰ ਅੱਗੋਂ ਕਹਿ ਰਿਹਾ ਕਿ ਤੁਸੀਂ ਅਰਦਾਸ ਬੇਨਤੀ ਕਰਨ ਵਾਸਤੇ ਨਹੀਂ ਆਏ ਤੁਸੀਂ। ਕਹਿੰਦਾ, ਕਿਉਂ? ਕਹਿਣ ਲੱਗਾ, ਦੇਖ ਅਸੀਂ ਸਾਰਾ ਪਿੰਡ ਅਰਦਾਸ ਕਰਨ ਲਈ ਹੀ ਆਏ ਆ। ਕਹਿਣ ਲੱਗੇ, ਅਰਦਾਸ ਮੀਂਹ ਲਈ ਕਰਨ ਆਏ ਆ? ਫਕੀਰ ਕਹਿਣ ਲੱਗਾ, ਅਰਦਾਸ ਕਾਹਦੇ ਲਈ ਕਰਨ ਆਏ ਤੁਸੀਂ? ਮੀਂਹ ਲਈ ਨਾ? ਅਰਦਾਸ ਮੀਂਹ ਲਈ ਕਰਨ ਆਏ ਹੋ ਤਾਂ ਤੁਹਾਡੀਆਂ ਛਤਰੀਆਂ ਜਾਂ ਤੁਹਾਡੇ ਉੱਤੇ ਲੈਣ ਵਾਸਤੇ ਕੀ ਆ? ਤੁਹਾਡੇ ਉੱਤੇ ਕੋਈ ਲਿਫਾਫੇ ਹੈ? ਪਹਿਲਾਂ ਲਿਫਾਫੇ ਲੈ ਲੈਂਦੇ ਸੀ ਨਾ ਗੁਰੂ ਪਿਆਰੋ, ਜਾਂ ਬੋਰੀ, ਪਹਿਲਾਂ ਹੁੰਦੀਆਂ ਸੀ ਬੋਰੀਆਂ, ਤੇ ਉਹਦੇ ਵਿੱਚ ਗੁਰੂ ਪਿਆਰੋ ਸਿਰ ਨੂੰ ਲੁਕੋ ਲੈਣਾ, ਇਸ ਤਰ੍ਹਾਂ ਕਰਕੇ ਆਪਾਂ ਚੱਲਦਾ। ਚੱਲ ਛਤਰੀਆਂ ਤਾਂ ਹੁਣ ਆ ਗਈਆਂ, ਆਪਾਂ ਸ਼ਬਦ ਵਰਤ ਸਕਦੇ ਛਤਰੀ, ਪਰ ਛਤਰੀ ਉਸ ਸਮੇਂ ਹੈ ਨਹੀਂ ਸੀ ਗੁਰੂ ਪਿਆਰੋ। ਫਕੀਰ ਕਹਿਣ ਲੱਗਾ, ਤੁਹਾਡੀਆਂ ਛਤਰੀਆਂ ਕਿੱਥੇ ਆ, ਤੁਹਾਡੇ ਲਿਫਾਫੇ ਕਿੱਥੇ ਆ ਸਿਰ ਢੱਕਣ ਵਾਸਤੇ, ਤਨ ਢੱਕਣ ਵਾਸਤੇ? ਉਹਨਾਂ ਕਿਹਾ ਕਿ ਮੀਂਹ ਕੋਈ ਪੈ ਰਿਹਾ ਹੈ? ਮੀਂਹ ਕਿਹੜਾ ਕੋਈ ਹੁਣੇ ਪੈ ਰਿਹਾ? ਭਾਵ ਕਿ ਅਸੀਂ ਅਰਦਾਸ ਕਰਨ ਵਾਸਤੇ ਜ਼ਰੂਰ ਆਏ ਹਾਂ, ਮੀਂਹ ਕਿਹੜਾ ਹੁਣੇ ਪੈ ਜਾਣਾ। ਤਾਂ ਉਹ ਕਹਿੰਦਾ ਹੈ ਕਿ ਫਿਰ ਇਹ ਅਰਦਾਸ ਸੁਣੀ ਨਹੀਂ ਜਾ ਸਕਦੀ, ਜਿਹੜੀ ਤੁਹਾਡੀ ਅਰਦਾਸ ਆ ਨਾ, ਇਹ ਸੁਣੀ ਨਹੀਂ ਜਾ ਸਕਦੀ। ਕਹਿਣ ਲੱਗੇ, ਫਕੀਰ ਨੂੰ ਕਹਿਣ ਲੱਗੇ, ਕਿਉਂ ਇਹ ਅਰਦਾਸ ਕਿਉਂ ਨਹੀਂ ਸੁਣੀ ਜਾ ਸਕਦੀ? ਅਸੀਂ ਬੜੀ ਭਾਵਨਾ, ਬੜੀ ਸ਼ਰਧਾ ਦੇ ਨਾਲ ਆਏ ਹਾਂ। ਉਹ ਕਹਿੰਦੇ, ਵਾਕਈ ਤੁਸੀਂ ਭਾਵਨਾ ਸ਼ਰਧਾ ਦੇ ਨਾਲ ਆਏ ਹੋ ਤਾਂ ਤੁਹਾਡੀਆਂ ਛਤਰੀਆਂ ਕਿੱਥੇ, ਦੱਸੋ ਫਿਰ ਮੈਨੂੰ। ਉਹ ਕਹਿਣ ਲੱਗੇ, ਮੀਂਹ ਕਿਹੜਾ ਹੁਣੇ ਪੈ ਜਾਣਾ। ਕਿਉਂਕਿ ਜੇਕਰ ਅਸੀਂ ਕਹੀਏ ਨਾ ਕਿ ਅਸੀਂ ਨੈਗੇਟਿਵ ਸੋਚਣ ਲੱਗ ਪਈਏ, ਅਸੀਂ ਨੈਗੇਟਿਵ ਸੋਚੀਏ ਕਿ ਸਾਡੇ ਆਹ ਹੋਣਾ ਹੀ ਨਹੀਂ, ਹੋਣਾ ਹੀ ਨਹੀਂ, ਹੋਣਾ ਨਹੀਂ, ਚਲੋ ਅਸੀਂ ਅਰਦਾਸ ਬੇਨਤੀ ਕਰਨ ਵਾਸਤੇ ਆਏ, ਜੇ ਹੋ ਗਿਆ ਠੀਕ ਆ, ਨਾ ਹੋ ਗਿਆ ਤਾਂ ਠੀਕ ਆ। ਸਾਡੇ ਮਨਾਂ ਦੇ ਵਿੱਚ ਕਈ ਵਾਰੀ ਨੈਗੇਟਿਵ ਪੁਆਇੰਟ ਬਾਹਲਾ ਚੱਲਦਾ ਗੁਰੂ ਪਿਆਰੋ, ਪੋਜ਼ੀਟਿਵ ਪੁਆਇੰਟ ਬਹੁਤ ਘੱਟ ਚੱਲਦਾ ਹੈ। ਤੇ ਜਦੋਂ ਅਸੀਂ ਕਹੀਏ ਅਸੀਂ ਤਾਂ ਠੀਕ ਹੋਣਾ ਹੀ ਨਹੀਂ, ਚਾਹੇ ਸਾਡੇ ਤਨ ਨੂੰ ਰੋਗ ਲੱਗ ਗਿਆ, ਅਸੀਂ ਨਹੀਂ ਠੀਕ ਹੋ ਸਕਦੇ, ਹੁਣ ਬਸ ਰੱਬ ਤੇ ਡੋਰੀਆਂ, ਅਸੀਂ ਠੀਕ ਨਹੀਂ ਹੋ ਸਕਦੇ, ਤੇ ਉਹ ਇਨਸਾਨ, ਉਹ ਮਨੁੱਖ ਕਦੇ ਠੀਕ ਨਾ ਹੋਵੇਗਾ ਜਿਹੜਾ ਕਹਿ ਦੇਵੇਗਾ ਕਿ ਜੇਕਰ ਮੇਰਾ ਕੋਈ ਕੰਮ ਕਾਰ ਆ, ਚਲੋ ਅਰਦਾਸ ਬੇਨਤੀ ਕਰਦੇ, ਹੋ ਗਿਆ ਤਾਂ ਠੀਕ ਆ, ਨਾ ਹੋਇਆ ਤਾਂ ਠੀਕ ਆ, ਉਹ ਹੋਵੇਗਾ ਨਹੀਂ ਗੁਰੂ ਪਿਆਰੋ। ਕਿਉਂਕਿ ਗੱਲ ਸਾਰੀ ਭਾਵਨਾ ਸ਼ਰਧਾ ਤੇ ਗੱਲ ਚੱਲ ਰਹੀ ਹੈ ਸਾਰੀ ਦੀ ਸਾਰੀ। ਜਿੰਨਾ ਟਾਈਮ ਸਾਡੇ ਕੋਲੇ ਭਾਵਨਾ ਸ਼ਰਧਾ ਨਹੀਂ, ਓਨਾ ਟਾਈਮ ਗੱਲ ਨਹੀਂ ਬਣਨੀ ਗੁਰੂ ਪਿਆਰਿਓ। ਤੇ ਕਹਿਣ ਲੱਗੇ, ਮੀਂਹ ਕਿਹੜਾ ਹੁਣੇ ਪੈਣ ਲੱਗਾ ਏ ਗੁਰੂ ਪਿਆਰੋ। ਜਦੋਂ ਇੰਨੀ ਗੱਲ ਕਹੀ ਨਾ, ਮੀਂਹ ਕਿਹੜਾ ਕੋਈ ਹੁਣੇ ਪੈਣ ਲੱਗਾ, ਤਾਂ ਉਹ ਕਹਿੰਦਾ ਹੈ ਕਿ ਫਿਰ ਇਹ ਅਰਦਾਸ ਤੁਹਾਡੀ ਸੁਣੀ ਨਹੀਂ ਜਾ ਸਕਦੀ। ਕਹਿਣ ਲੱਗੇ, ਕਿਉਂ? ਕਹਿਣ ਲੱਗੇ, ਜੇ ਪਹਿਲਾਂ ਹੀ ਮਨ ਡੰਕੇ ਡੋਲੇ ਖਾ ਰਿਹਾ, ਪਹਿਲਾਂ ਹੀ ਤੁਹਾਡਾ ਮਨ ਕਹਿ ਰਿਹਾ ਕਿ ਮੀਂਹ ਕਿਹੜਾ ਹੁਣੇ ਪੈਣ ਲੱਗਾ ਏ, ਜੇ ਸਿਦਕ ਹੁੰਦਾ ਤਾਂ ਘਰੋਂ ਛਤਰੀਆਂ ਲੈ ਕੇ ਆਉਂਦੇ, ਘਰੋਂ ਤੁਸੀਂ ਲਿਫਾਫੇ ਲੈ ਕੇ ਆਉਂਦੇ, ਤੇ ਸਾਡੀ ਪੁਕਾਰ ਵੀ ਗਈ ਤੇ ਮੀਂਹ ਵੀ ਗਿਆ ਗੁਰੂ ਪਿਆਰੋ, ਸਾਡੀ ਪੁਕਾਰ ਵੀ ਗਈ ਤੇ ਮੀਂਹ ਵੀ ਗਿਆ। ਜੇਕਰ ਸਾਡੀ ਪੁਕਾਰ ਅੰਦਰੋਂ ਭਾਵਨਾ ਦੇ ਨਾਲ ਆ, ਤੇ ਫਿਰ ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਚੱਲੇ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਰਦਾਸ ਬੇਨਤੀ ਕਰਨ ਵਾਸਤੇ ਦਰਬਾਰ ਦੇ ਵਿੱਚ ਚੱਲੇ ਆ ਤੇ ਸਾਡੀ ਅਰਦਾਸ ਬੇਨਤੀ ਕਿਉਂ ਨਾ ਸੁਣੀ ਜਾਵੇਗੀ ਗੁਰੂ ਪਿਆਰੋ? ਅਰਦਾਸ ਬੇਨਤੀ ਸੁਣੀ ਜਾਵੇਗੀ। ਜਦੋਂ ਅਸੀਂ ਕਹਿ ਕੇ ਇਹ ਆਏ ਆ ਕਿ ਚਲੋ ਕੋਈ ਨਹੀਂ ਆਪਾਂ ਚੱਲਦੇ ਆ, ਅਰਦਾਸ ਬੇਨਤੀ ਤੋਂ ਬਾਅਦ ਚ ਆ ਜਾਂਗੇ। ਕਈਆਂ ਨੂੰ ਬੜੀ ਕਾਹਲੀ ਹੁੰਦੀ ਹੈ, ਅਰਦਾਸ ਲਿਖਾ ਕੇ ਕਹਿ ਦਿੰਦੇ ਸਾਨੂੰ ਤਾਂ ਕੰਮ ਬੜਾ। ਫਿਰ ਉਹ ਜਦੋਂ ਪੰਜ ਅਰਦਾਸਾਂ ਬੇਨਤੀਆਂ ਹੋ ਜਾਂਦੀਆਂ ਤੇ ਫਿਰ ਉਹ ਕਹਿੰਦੇ ਸਾਡਾ ਤਾਂ ਕੰਮ ਹੀ ਨਹੀਂ ਬਣਿਆ, ਬਾਬਾ ਜੀ ਤੁਸੀਂ ਕੰਮ ਬਣਾਉਣ ਵਾਸਤੇ ਕਿਹਾ ਸੀਗਾ। ਉਹ ਪਿਆਰਿਓ, ਕਈਆਂ ਦੀ ਭਾਵਨਾ ਇਹ ਹੁੰਦੀ ਹੈ ਚਲੋ ਕੋਈ ਨਹੀਂ, ਜੇ ਹੋ ਗਿਆ ਤਾਂ, ਜੇ ਨਾ ਹੋ ਗਿਆ ਤਾਂ। ਤੇ ਫਿਰ ਜਿਹੜਾ ਕਹਿ ਦੇਵੇ ਮੈਂ ਭਾਵਨਾ ਦੇ ਨਾਲ ਆਇਆ, ਇਹ ਸੱਚੇ ਪਾਤਸ਼ਾਹ ਮੈਂ ਤੇਰੇ ਚਰਨਾਂ ਦੇ ਵਿੱਚ ਡਿੱਗ ਕੇ ਅਰਦਾਸ ਭਾਵਨਾ ਦੇ ਨਾਲ ਕਰਦਾ ਏ, ਤੇ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦਾਤੇ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਉਂ ਨਾ ਗੱਲ ਸੁਣਨਗੇ ਗੁਰੂ ਪਿਆਰੋ। ਅਸੀਂ ਕਈ ਵਾਰੀ ਕੀ ਕਰਦੇ ਆ ਨਾ, ਅਸੀਂ ਅਰਦਾਸ ਬੇਨਤੀ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਅਸਥਾਨਾਂ ਤੇ ਅੰਮ੍ਰਿਤਸਰ ਸਾਹਿਬ ਜਾਂਦੇ, ਅੰਮ੍ਰਿਤਸਰ ਸਾਹਿਬ ਸਾਰੇ ਜਾਂਦੇ ਆ। ਤੇ ਗੁਰੂ ਪਿਆਰੋ ਜਦੋਂ ਜਾਂਦੇ ਆ ਅਰਦਾਸ ਬੇਨਤੀ ਲੈ ਕੇ ਜਾਂਦੇ, ਉੱਥੇ ਅਸੀਂ ਛਕ ਛਕਾ ਕੇ, ਚਾਹੇ ਅਸੀਂ ਕਹਿੰਦੇ ਇਕੱਠ ਬਹੁਤ ਆ, ਅਰਦਾਸ ਬੇਨਤੀ ਕਰਨ ਵਾਸਤੇ ਚਾਹੇ ਮੱਥਾ ਟੇਕਣ ਵਾਸਤੇ ਅੱਗੇ ਜੇ ਗਏ ਤਾਂ ਧੱਕੇ ਵੱਜਣਗੇ, ਜੇ ਧੱਕੇ ਮਾਰੇ ਕਿਸੇ ਨੇ ਤੇ ਅਸੀਂ ਲੜ ਪੈਂਦੇ ਹਾਂ ਗੁਰੂ ਪਿਆਰੋ। ਜਿਹਨੇ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਅਸਥਾਨਾਂ ਤੇ ਸੱਚਖੰਡ ਵਸੈ ਨਿਰੰਕਾਰ, ਗੁਰੂ ਪਿਆਰੋ ਉੱਥੇ ਜਾ ਕੇ ਧੱਕੇ ਖਾ ਲਏ, ਉਹਨੂੰ ਦਰਗਾਹ ਦੇ ਵਿੱਚ ਧੱਕੇ ਖਾਣ ਦੀ ਲੋੜ ਨਹੀਂ ਆ ਗੁਰੂ ਪਿਆਰਿਓ। ਪਰ ਸਾਡੀ ਉੱਥੇ ਵੀ ਭਾਵਨਾ, ਸਾਡੀ ਉੱਥੇ ਵੀ ਸ਼ਰਧਾ ਨਹੀਂ ਬਣਦੀ। ਜਿੰਨਾ ਟਾਈਮ ਸਾਡੀ ਉੱਥੇ ਸ਼ਰਧਾ, ਉੱਥੇ ਭਾਵਨਾ ਨਹੀਂ ਬਣੇਗੀ, ਓਨਾ ਟਾਈਮ ਗੱਲ ਨਹੀਂ ਬਣਨੀ। ਜਦੋਂ ਵੀ ਅਸੀਂ ਕਿਤੇ ਵੀ ਜਾਈਏ, ਕਿਸੇ ਵੀ ਅਸਥਾਨ ਤੇ ਜਾਈਏ ਪਿਆਰਿਓ, ਅਸੀਂ ਇੱਕੋ ਅਰਦਾਸ ਬੇਨਤੀ ਲੈ ਕੇ ਜਾਣੀ ਭਾਵਨਾ ਦੀ। ਪਹਿਲਾਂ ਭਾਵਨਾ ਦੇ ਨਾਲ, ਜਦੋਂ ਸ਼ਰਧਾ ਭਾਵਨਾ ਦੇ ਨਾਲ ਗਏ ਕਿ ਹੇ ਸੱਚੇ ਪਾਤਸ਼ਾਹ ਮੈਂ ਡਿੱਗ ਕੇ ਤੇਰੇ ਚਰਨਾਂ ਦੇ ਵਿੱਚ ਆਇਆ, ਤੂੰ ਮੇਰੀ ਅਰਦਾਸ ਬੇਨਤੀ ਕਬੂਲ ਕਰੀਂ। ਜਿਵੇਂ ਗੁਰੂ ਪਿਆਰਿਓ ਉਹ ਪਿੰਡ ਦੇ ਇਕੱਠੇ ਤਾਂ ਹੋ ਗਏ ਪਰ ਛਤਰੀਆਂ ਲੈ ਕੇ ਨਹੀਂ ਗਏ, ਤੇ ਗੁਰੂ ਪਿਆਰਿਓ ਉਹਨਾਂ ਦੇ ਵਿੱਚੋਂ ਇੱਕ ਬੱਚਾ ਸੀ ਜਿਹੜਾ ਛਤਰੀ ਲੈ ਕੇ ਗਿਆ ਸੀ। ਤੇ ਸਾਰੇ ਪਿੰਡ ਨੇ ਪੁੱਛਿਆ ਕਿ ਮੀਂਹ ਕਿਹੜਾ ਆਉਣ ਵਾਲਾ, ਤੂੰ ਛਤਰੀ ਚੱਕੀ ਲਿਆਉਣਾ। ਉਹਦੀ ਭਾਵਨਾ ਸੀ ਗੁਰੂ ਪਿਆਰੋ, ਜਿਵੇਂ ਕਹਿੰਦੇ ਆ ਨਾ, ਜੇਕਰ ਕਹਦੀ ਅੰਦਰੋਂ ਭਾਵਨਾ ਬਣ ਜੇ ਤੇ ਸਾਰਿਆਂ ਨੂੰ ਹੀ ਉਹ ਤਾਰ ਦਿੰਦਾ। ਇੱਕ ਦੀ ਭਾਵਨਾ ਵੀ ਬਣ ਗਈ, ਸਾਰਿਆਂ ਨੂੰ ਤਾਰ ਦਿੰਦਾ ਏ ਗੁਰੂ ਪਿਆਰੋ। ਤੇ ਗੁਰੂ ਪਿਆਰੋ ਫਿਰ ਮੀਂਹ ਵੀ ਆ ਸਕਦਾ ਏ। ਭਾਵਨਾ ਅੰਦਰੋਂ, ਅਰਦਾਸ ਅੰਦਰੋਂ ਖੁੱਭ ਕੇ ਹੋਵੇ, ਸਾਰਾ ਕੁਝ ਹੋ ਸਕਦਾ। ਆਓ ਗੁਰੂ ਪਿਆਰੋ ਆਪਾਂ 2 ਕੁ ਮਿੰਟਾਂ ਲਈ ਚਾਹੇ 5 ਮਿੰਟਾਂ ਲਈ ਆਪਾਂ ਸਾਰਿਆਂ ਨੇ ਅੰਦਰੋਂ ਖੁੱਭ ਕੇ ਆਪਾਂ ਅਰਦਾਸ ਬੇਨਤੀ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਪੋਤਰੇ ਦੇ ਦਰ ਅਸਥਾਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲੇ ਅਰਦਾਸ ਬੇਨਤੀ ਲੈ ਕੇ ਜਾਣਾ ਏ। ਆਓ ਆਪਾਂ ਅੱਖਾਂ ਕਰੀਏ ਬੰਦ, ਗੁਰੂ ਪਿਆਰੋ, ਸਾਰਿਆਂ ਨੂੰ ਬੇਨਤੀ ਆ, ਮੋਬਾਈਲ ਫੋਨ ਬੰਦ ਰੱਖਿਓ, ਕਿਉਂਕਿ ਕਈ ਵਾਰੀ ਲਿਵ ਬੜੀ ਲੱਗਦੀ ਆ। ਜਦੋਂ ਲਿਵ ਲੱਗਦੀ ਆ ਤੇ ਉਦੋਂ ਅਸੀਂ ਕਈ ਵਾਰੀ ਗੁਰੂ ਪਿਆਰੋ ਸਾਡੇ ਵਿੱਚ ਕਾਲ ਆ ਹੀ ਜਾਂਦਾ ਗੁਰੂ ਪਿਆਰੋ। ਜਦੋਂ ਕਾਲ ਆਉਂਦਾ, ਕਲਯੁਗ ਆਉਂਦਾ ਹੈ ਗੁਰੂ ਪਿਆਰੋ, ਤੇ ਉਦੋਂ ਫਿਰ ਗੁਰੂ ਪਿਆਰਿਓ ਸਾਡੀ ਅੰਦਰੋਂ ਖੁੱਭੀ ਹੋਈ ਸੁਰਤ ਫਿਰ ਇੱਕੇ ਦਮ ਟੁੱਟ ਜਾਂਦੀ ਹੈ।